ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਦੇਖਿਆ ਰਾਜਵੀਰ ਜਵੰਦੇ ਦੀ ਜਿਹੜੀ ਆ ਅੰਤਮ ਕਿਰਿਆ ਵੀ ਹੋ ਚੁੱਕੀ ਹੈ, ਸੰਸਕਾਰ ਹੋ ਗਿਆ। ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਵੇਖਿਆ। ਫੋਰਟਿਸ 'ਚ ਰਿਹਾ ਹਫਤਾ, ਦਸ ਦਿਨ, ਬਾਰਾਂ ਦਿਨ, ਉਹ ਵੀ ਆਪਾਂ ਸਭ ਨੇ ਦੇਖਿਆ। ਬੜੀਆਂ ਅਫਵਾਹਾਂ ਵੀ ਉੱਡਦੀਆਂ ਰਹੀਆਂ, ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ। ਇਹ ਵੀ ਕਿਹਾ ਗਿਆ ਕਿ ਟੱਟਾ ਅੱਗੇ ਆ ਗਿਆ ਸੀਗਾ, ਕਿਸੇ ਕੈਂਟਰ 'ਚ ਵੱਜਾ, ਇਹ ਵੀ ਗੱਲਾਂ ਸਾਹਮਣੇ ਆਈਆਂ। ਪਰ ਪਿਆਰਿਓ, ਇੱਕ ਸਵਾਲ ਤੁਹਾਡੇ ਜ਼ਿਹਨ 'ਚ ਆਉਂਦਾ ਹੋਊਗਾ, ਤੁਸੀਂ ਸੋਚਦੇ ਹੋਵੋਗੇ, ਉਹ ਸੇਮ ਸਵਾਲ ਮੇਰੇ ਦਿਮਾਗ 'ਚ ਕਈ ਵਾਰ ਆਉਂਦਾ ਆਉਂਦਾ ਕਈ ਵਾਰ ਨਹੀਂ ਆਉਂਦਾ, ਅਕਸਰ ਦਿਮਾਗ 'ਚੋਂ ਘੁੰਮਦਾ ਕਿ ਇਹਦਾ ਜਵਾਬ ਕਿੱਥੋਂ ਮਿਲੂਗਾ। ਮੈਂ ਤੁਹਾਡੀ ਕਚਹਿਰੀ 'ਚੋਂ ਗੱਲ ਲੈ ਕੇ ਆਉਣ ਲੱਗਾ। ਪਿਆਰੇ, ਜਦੋਂ ਕੋਈ ਮੋਟਰਸਾਈਕਲ ਰਾਈਡ ਕਰਦਾ ਨਾ, ਜਿਹੜਾ ਪਹਾੜਾਂ 'ਚ ਜਾਂਦੇ ਆ ਜਾਂ ਲੌਂਗ ਰੂਟ ਤੇ ਜਾਂਦੇ ਆ, ਵੱਡੇ ਵੱਡੇ ਮੋਟਰਸਾਈਕਲ ਲੈ ਕੇ ਜਾਂਦੇ ਆ, ਉਹਨਾਂ ਬਕਾਇਦਾ ਸਾਰੀ ਕਿੱਟ ਪਾਈ ਹੁੰਦੀ ਹੈ, ਸਿਰ ਤੇ ਹੈਲਮਟ ਪਾਇਆ ਹੁੰਦਾ, ਹੈਲਮਟ ਦੀ ਦਸਤਾਰ ਬੰਨੀ ਹੁੰਦੀ ਜਿਹਨਾਂ ਨੇ, ਉਹ ਵੀ ਇਹਨਾਂ ਦੇ ਖਾਸ ਚੀਜ਼ ਦਾ ਕੋਈ ਹੁੰਦੀ ਆ, ਉਹ ਸ਼ਾਇਦ ਤੁਸੀਂ ਨੋਟ ਕੀਤੀ ਹੋਊਗੀ। ਉਸ ਖਾਸ ਚੀਜ਼ ਕੀ ਹੁੰਦੀ ਆ ਕਿ ਇਹਨਾਂ ਹਰ ਇੱਕ ਦੇ ਰਾਈਡਰ ਦੇ ਮੱਥੇ ਤੇ ਕੈਮਰਾ ਲੱਗਿਆ ਹੁੰਦਾ। ਉਹ ਕੈਮਰਾ ਇਹ ਜਿਸ ਤਰ੍ਹਾਂ ਸੁਣਨ ਚ ਆ ਰਿਹਾ ਕਿ ਚਾਰ ਪੰਜ ਜਣੇ ਸੀਗੇ, ਚਾਰ ਪੰਜ ਜਣੇ ਅਲੱਗ-ਅਲੱਗ ਮੋਟਰਸਾਈਕਲ ਤੇ ਸੀ। ਹੁਣ ਇੱਕ ਬੰਦੇ ਨੇ ਕੈਮਰਾ ਨਹੀਂ ਪਾਇਆ ਹੋਇਆ, ਦੂਜੇ ਨੇ ਨਹੀਂ ਲਾਇਆ, ਤਿੰਨਾਂ ਨੇ, ਚਾਰ ਪੰਜ, ਕਿਸੇ ਦੇ ਵੀ ਕੈਮਰੇ ਦੀ ਰਿਕਾਰਡਿੰਗ ਅਜੇ ਤੱਕ ਦੇਖਣ ਨੂੰ ਨਹੀਂ ਮਿਲੀ। ਰਿਕਾਰਡਿੰਗ ਕਰ ਨਹੀਂ ਰਹੇ ਸੀ ਜਾਂ ਅਜੇ ਉਸ ਜੂਹ 'ਚ ਪਹੁੰਚੇ ਨਹੀਂ ਸੀ, ਕੀ ਕਾਰਨ, ਕੀ ਵਜ੍ਹਾ ਸੀ? ਕਿਉਂਕਿ ਰਾਜਵੀਰ ਜਵੰਦੇ ਦੀਆਂ ਬਹੁਤ ਵੀਡੀਓ ਆਪਾਂ ਦੇਖੀਆਂ, ਜਦੋਂ ਉਹ ਜਾਂਦੇ ਆ ਰਾਈਡ ਤੇ ਜਾਂਦੇ ਆ, ਮੋਟਰਸਾਈਕਲ ਤੇ ਲੈ ਕੇ ਜਾਂਦੇ ਆ ਪਹਾੜਾਂ ਵਿੱਚ, ਕਿਸੇ ਵੀ ਏਰੀਏ ਜਾਂਦੇ ਆ, ਹੁਣ ਬਹੁਤ ਸਾਰੇ ਵੀਡੀਓਜ਼ ਉਹਨਾਂ ਦੀਆਂ ਵਾਇਰਲ ਹੋਈਆਂ ਜਿਹੜੀਆਂ ਮੱਥੇ ਦੇ ਉੱਪਰ ਕੈਮਰਾ ਲੱਗਾ, ਕੈਮਰੇ ਦੀ ਰਿਕਾਰਡਿੰਗ ਹੁੰਦੀ ਹੈ, ਕਿਉਂਕਿ ਕੈਮਰਾ ਸਾਰੀ ਰਿਕਾਰਡਿੰਗ ਕਰਦਾ ਜਾਂਦਾ, ਜਿਹੜੇ ਪਾਸੇ ਮੋਟਰਸਾਈਕਲ ਜਾਂਦਾ ਉਹ ਕੈਮਰਾ ਸਾਰੀ ਉਹ ਚੀਜ਼ ਨੂੰ ਕੈਪਚਰ ਕਰਦਾ ਜਾਂਦਾ, ਸਾਰਾ ਉਹ ਵਿਊ ਜੋ ਕੁਛ ਵੀ ਹੁੰਦਾ। ਫਿਰ ਪਿਆਰੇ, ਇੱਕ ਸਵਾਲ ਆ ਤੁਹਾਡੇ ਜ਼ਿਹਨ ਚ ਆਉਂਦਾ ਹੋਊਗਾ ਕਿ ਉਸ ਟਾਈਮ ਕੈਮਰਾ ਨਹੀਂ ਸੀ ਚੱਲਦਾ, ਇੱਕ ਦਿਨ ਨਹੀਂ ਚੱਲਦਾ, ਦੋ, ਜਿਸ ਤਰ੍ਹਾਂ ਦੱਸਦੇ ਚਾਰ ਤੋਂ ਪੰਜ ਸੱਜਣ ਮਿੱਤਰ ਇਹ ਮੋਟਰਸਾਈਕਲ ਤੇ ਆਪਣੇ ਆਪਣੇ ਮੋਟਰਸਾਈਕਲ ਤੇ ਸੀ। ਅਗਰ ਕੈਮਰਾ ਚੱਲਦਾ ਸੀ, ਉਹ ਰਿਕਾਰਡਿੰਗ ਜ਼ਰੂਰ ਹੋਈ ਹੋਊਗੀ, ਰਿਕਾਰਡਿੰਗ ਦੇ ਵਿੱਚ ਉਹ ਚੀਜ਼ ਕੈਪਚਰ ਹੋਈ ਹੋਊਗੀ। ਅਗਰ ਕਿਸੇ ਨਾਲ ਟਕਰਾਇਆ ਤਾਂ ਵੀ, ਕਿਸੇ ਟੱਟਿਆਂ ਟਕਰਾਇਆ ਤਾਂ ਵੀ, ਜਾਂ ਕਿਸੇ ਗੱਡੀ ਦੀ ਫੇਟ ਵੱਜੀ ਆ, ਗੱਡੀ ਅੱਗਿਓਂ ਵੱਜੀ ਆ ਜਾਂ ਗੱਡੀ ਪਿੱਛੋਂ ਵੱਜੀ ਆ, ਉਹਦੀ ਕੋਈ ਨਾ ਕੋਈ ਫੁਟੇਜ ਚਾਰਾਂ ਪੰਜਾਂ ਚੋਂ ਇੱਕ ਦੇ ਕੈਮਰੇ 'ਚ ਹੋਣੀ ਲਾਜ਼ਮੀ ਹੈ।
ਹੋ ਸਕਦਾ ਉਹ ਫੁਟੇਜ ਅਜੇ ਇਹਨਾਂ ਨੂੰ ਨਾ ਦਿੱਤੀ ਹੋਵੇ ਜਾਂ ਨਾ ਮੀਡੀਆ ਦਿੱਤੀ ਹੋਵੇ, ਜਾਂ ਕੀ ਕਾਰਨ ਜਾਂ ਕੀ ਵਜ੍ਹਾ ਕਿ ਉਹ ਰਿਕਾਰਡਿੰਗ, ਮੈਂ ਇਹ ਨਹੀਂ ਹੋ ਨਾ ਰਿਕਾਰਡਿੰਗ ਕੀਤੀ ਹੋਵੇ, ਹੋ ਸਕਦਾ ਨਾ ਕਿਸੇ ਨੇ ਕੈਮਰਾ ਰਿਕਾਰਡਿੰਗ ਨਾ ਲਾਇਆ। ਵੈਸੇ ਮੈਂ ਆਪਣਾ ਸੁਝਾਅ, ਆਪਣੀ ਗੱਲ ਕਰ ਰਿਹਾ, ਆਪਣਾ ਪੱਖ ਰੱਖ ਰਿਹਾ ਕਿ ਕੈਮਰਾ ਹੁੰਦਾ, ਉਹ ਕੈਮਰੇ ਰਿਕਾਰਡਿੰਗ ਨਹੀਂ ਹੋਈ ਜਾਂ ਕੈਮਰਾ ਬੰਦ ਸੀ, ਅਗਰ ਹੋਈ ਆ ਤਾਂ ਕਿੱਥੇ ਆ? ਫਿਰ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣਾ, ਕਿਉਂਕਿ ਬਹੁਤ ਵੱਡੀ ਗੱਲ ਆ ਇਹ। ਪੰਜਾਬ ਦਾ ਸਟਾਰ ਸੀ ਉਹ ਬੰਦਾ, ਤੇ ਕੁਛ ਵੀ ਅਗਰ ਕੋਈ ਗੱਡੀ ਟਕਰਾਈ ਹੈ, ਜਿਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਵਿੱਚ ਬਾਈ ਜੀ ਗੱਡੀ ਫੜਨੀ ਕੋਈ ਜ਼ਿਆਦਾ ਮੁਸ਼ਕਲ ਨਹੀਂ। ਉਸ ਰੋਡ ਤੋਂ ਗੱਡੀ ਆਉਂਦੀ ਹੈ, ਪਹਿਲੇ ਕੈਮਰੇ ਦੇ ਵਿੱਚ ਹੀ ਉਹ ਗੱਡੀ ਦੀ ਫੁਟੇਜ ਆ ਜਾਣੀ, ਫੋਟੋ ਆ ਜਾਣੀ, ਹੁਣ ਤੱਕ ਵੀਡੀਓ ਵਾਇਰਲ ਹੋ ਜਾਣੀ ਸੀ, ਪਰ ਨਹੀਂ ਹੋਈਆਂ। ਕਾਰਨ ਵਜ੍ਹਾ ਕੀ ਹੈ ਇਹ ਪਰਮਾਤਮਾ ਜਾਣਦਾ, ਜਾਂ ਉਹ ਰਾਜਵੀਰ ਜਵੰਦਾ ਜਾਂ ਉਹ ਜਿਹੜੇ ਨਾਲ ਪੰਜ ਸੱਤ ਸੱਜਣ ਸੀ ਉਹ ਹੀ ਜਵਾਬ ਦੇ ਸਕਦੇ ਆ ਕਿ ਆਖਿਰ ਉੱਥੇ ਹੋਇਆ ਕੀ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣੇ ਆ ਕਿ ਮੈਂ ਜ਼ਰੂਰੀ ਨਹੀਂ ਸਹੀ ਹੋਵਾਂ, ਜ਼ਰੂਰੀ ਨਹੀਂ ਜੋ ਮੈਂ ਕਿਹਾ ਉਹ ਸਹੀ ਹੋਵੇ, ਉਹ ਸੱਚ ਹੋਵੇ। ਤੁਹਾਡੇ ਆਪਣੇ ਵਿਚਾਰ ਤੇ ਮੇਰੇ ਆਪਣੇ ਵਿਚਾਰ। ਧੰਨਵਾਦ ਪਿਆਰਿਓ।